ਹਾਂਜੀ ਬਈ, ਆਹ 40 ਬੂਟੇ ਉਹ ਨੇ ਜਿਹੜੇ ਆਪਾਂ ਮਹੀਨਾ ਪਹਿਲਾਂ ਲਗਾਏ ਸੀਗੇ ਤੇ ਬਾਬੇ ਦੀ ਕਿਰਪਾ ਨਾਲ ਇਹ ਸਾਰੇ ਬੂਟੇ ਆਪਣੇ ਚੱਲ ਪਏ ਬਈ। ਤੇ ਅੱਜ 40 ਬੂਟੇ ਆਪਾਂ ਹੋਰ ਲਗਾਏ ਆ। ਆਹ ਸਾਰੇ ਬੂਟੇ ਲਾਉਣ 'ਚ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਬਈ। ਮੈਂ ਤਾਂ ਕਹਿੰਦਾ ਸਾਰੇ ਪਿੰਡ ਦੇ ਵਿੱਚ ਇੱਦਾਂ ਦੇ ਭਰਾ ਹੋਣੇ ਚਾਹੀਦੇ ਆ। ਬਾਹਲੀ ਹੈਲਪ ਕੀਤੀ ਬਈ ਬਾਈ ਉਹਨਾਂ ਨੇ। ਤੇ ਸਾਰੇ ਹੀ ਆਪਣੇ ਵਧੀਆ ਧਿਆਨ ਰੱਖਦੇ ਨੇ ਗਰਾਊਂਡ ਵਾਲੇ ਜਿੰਨੇ ਵੀ ਵੀਰ ਨੇ ਨਾ, ਸਾਰੇ ਬੂਟਿਆਂ ਦਾ ਧਿਆਨ ਰੱਖਦੇ ਨੇ, ਤਾਂ ਕਰਕੇ ਬਚੇ ਹੋਏ ਨੇ। ਜੇਕਰ ਇੱਕ ਤੋਂ ਨਹੀਂ ਗਰਾਊਂਡ 'ਚ ਆਇਆ ਜਾਂਦਾ ਤਾਂ ਦੂਜੇ ਵੀਰ ਹੁੰਦੇ ਨੇ, ਉਹ ਧਿਆਨ ਰੱਖਦੇ ਨੇ ਬਈ ਰੁੱਖਾਂ 'ਚ ਹੈ ਨਾ, ਅਤੇ ਬਹੁਤ ਧਿਆਨ ਰੱਖਦੇ ਨੇ ਵੀ ਪਾਣੀ ਦੀ ਸਾਂਭ ਸੰਭਾਲ ਵੀ ਵਧੀਆ ਰੱਖਦੇ ਨੇ ਇਹ। ਅਤੇ ਰੱਬ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਅਤੇ 40 ਬੂਟੇ ਆਪਾਂ ਹੋਰ ਲਾ ਰਹੇ ਹਾਂ। ਜੇ ਆਪਾਂ ਸਾਰੇ ਜਣੇ ਰਲ ਕੇ ਇੱਦਾਂ ਹੀ ਸਾਰੇ ਜਣਿਆਂ ਦੇ ਸਹਿਯੋਗ ਨਾਲ ਹੈ ਨਾ ਆਪਦੇ ਆਪਦੇ ਪਿੰਡ ਵਿੱਚ ਇੱਕ ਟੀਮ ਬਣਾਈਏ ਤਾਂ ਆਪਾਂ ਬਹੁਤ ਕੁਛ ਕਰ ਸਕਦੇ ਹਾਂ ਬਈ। ਸਾਡੇ ਇਕੱਲਿਆਂ ਨਾਲ ਵੀ ਨਹੀਂ ਕੁਛ ਹੋ ਸਕਦਾ, ਪਰ ਅਸੀਂ ਨਿੱਕੀ ਜਿਹੀ ਇੱਕ ਕੋਸ਼ਿਸ਼ ਕੀਤੀ ਆ ਤੁਹਾਨੂੰ ਮੋਟੀਵੇਟ ਕਰਨ ਦੀ ਵੀ ਤੁਸੀਂ ਵੀ ਇੱਦਾਂ ਲਗਾਓ ਹੈ ਨਾ, ਵੀ ਸਾਰੇ ਜਣੇ ਇੱਦਾਂ ਕੋਸ਼ਿਸ਼ ਕਰਦੇ ਕਰਦੇ ਹੋਰ ਅੱਗੇ ਵਧਣ। ਅਤੇ ਵੀਡੀਓ ਪਾਉਣ ਦਾ ਮਕਸਦ ਸਾਡਾ ਇਹੀ ਸੀ। ਜੇ ਵੀਡੀਓ ਸਾਡੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਬਈ। ਅਤੇ ਸਹਿਯੋਗ ਸਾਰਿਆਂ ਦਾ ਤੁਹਾਡਾ ਹੋਣਾ ਚਾਹੀਦਾ, ਸਾਰਿਆਂ ਦੇ ਸਹਿਯੋਗ ਨਾਲ ਹੀ ਆਪਾਂ ਕੁਛ ਕਰ ਸਕਦੇ ਹਾਂ, ਉੱਦਾਂ ਆਪਾਂ ਕੁਛ ਨਹੀਂ ਕਰ ਸਕਦੇ। ਧੰਨਵਾਦ ਬਈ।